ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਸਤਪਾਲ ਸਿੰਘ ਲੌਂਗੋਦੇਵਾ। ਪਿਆਰ ਸਹਿਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਦੋਸਤੋ, ਨਾ ਤਾਂ ਮੈਂ ਕੋਈ ਸਿਆਸੀ ਹਾਂ ਤੇ ਨਾ ਮੈਂ ਇਹੋ ਜਿਹੀ ਚਾਹਨਾ ਰੱਖਦਾ। ਮੇਰਾ ਕੰਮ ਹੈ ਤੁਹਾਨੂੰ ਹੋਕਾ ਦੇਣਾ, ਤੁਹਾਨੂੰ ਉਸ ਦਲਦਲ ਤੋਂ ਬਚਾਉਣਾ ਜਿੱਥੇ ਤੁਹਾਡੇ ਪਰਿਵਾਰ, ਤੁਹਾਡੇ ਮਾਪੇ ਬਰਬਾਦ ਹੋਏ ਰੁਲਦੇ ਫਿਰਦੇ ਆ। ਇਦੂੰ ਪਿਛਲੀ 30 ਕੁ ਸਾਲ ਦੀ ਹਿਸਟਰੀ ਚੱਕ ਕੇ ਦੇਖ ਲਓ, ਜਿਨ੍ਹਾਂ ਨੌਜਵਾਨਾਂ ਨੇ ਧਰਮ ਦੀ ਖਾਤਰ ਤੁਰੇ, ਉਹਨਾਂ ਦੇ ਪਰਿਵਾਰਾਂ ਦੀ ਦੁਰਦਸ਼ਾ ਅੱਜ ਤੁਸੀਂ ਆਪਦੇ ਅੱਖੀਂ ਦੇਖ ਰਹੇ ਹੋ ਕੀ ਹੈ। ਕਿਸੇ ਨੇ ਬਾਂਹ ਨਹੀਂ ਕਿਸੇ ਦੀ ਫੜਨੀ ਤੇ ਨਾ ਕਿਸੇ ਨੇ ਕਦੇ ਫੜੀ ਹੈ। ਭਾਵੁਕ ਹੋ ਕੇ ਕਿਸੇ ਦੇ ਮਗਰ ਲੱਗ ਤੁਰਨਾ, ਉਹਦਾ ਐਗਜ਼ਾਮਪਲ ਹੈ ਵੀ ਆਹ ਦੋ ਤਿੰਨ ਗ੍ਰਨੇਡ ਹਮਲੇ, ਗ੍ਰਨੇਡ ਸੁੱਟੇ ਹੁਣ, ਉਹਨਾਂ ਮੁੰਡਿਆਂ ਦਾ ਐਨਕਾਊਂਟਰ ਹੋ ਗਿਆ। ਕਿੰਨੇ ਕਿੰਨੇ ਲਾਲਚ ਦੇ ਵਿੱਚ ਉਹਨਾਂ ਨੂੰ ਫਸਾਇਆ ਜਵਾਕਾਂ ਨੂੰ, 20,000, ਕਿਸੇ ਦੇ 25,000। ਇੱਥੇ ਕੋਟਕਪੂਰੇ ਇੱਕ ਕਤਲ ਹੋਇਆ ਤੇ ਉਹ ਜਦੋਂ ਮੁੰਡੇ ਬੱਚੇ ਫੜੇ ਗਏ, ਛੋਟੀ ਉਮਰ ਦੇ ਬੱਚੇ ਸੀ, 18-18, 19-19 ਸਾਲ ਦੇ, ਇੱਕ ਦੇ ਖਾਤੇ 'ਚ 7000 ਰੁਪਈਆ ਪਾਇਆ ਤੇ ਬੰਦਾ ਮਰਵਾ ਲਿਆ ਉਹ ਤੋਂ। ਅੱਜ ਉਹ ਬੈਠਾ ਜੇਲ੍ਹ ਦੇ ਵਿੱਚ ਰੁਲਦਾ ਪਿਆ ਜਵਾਕ, ਘਰ ਬਰਬਾਦ ਹੋ ਗਿਆ। ਇਸ ਦਲਦਲ ਦੇ ਵਿੱਚ ਨਾ ਫਸੋ। ਚੰਗੀ ਗੱਲ ਇਹ ਆ ਵੀ ਪੜ੍ਹੋ ਲਿਖੋ, ਪੜ੍ਹ ਲਿਖ ਕੇ ਅੱਜ ਦੇ ਸਮੇਂ ਦੇ ਮੁਤਾਬਕ ਆਪਦੀ ਕੌਮ ਦੀ ਸੇਵਾ ਕਰੋ, ਆਪਦੇ ਭਾਈਚਾਰੇ ਦੀ ਸੇਵਾ ਕਰੋ। ਪੰਜਾਬ ਦੀ ਹੋਰ ਲੜਾਈ ਬਹੁਤ ਵੱਡੀ ਹੈ, ਪਾਣੀਆਂ ਦੇ ਮੁੱਦੇ ਆ ਸਾਡੇ, ਅਨੰਦਪੁਰ ਸਾਹਿਬ ਦੇ ਮਤੇ ਉੱਤੇ ਪਹਿਰਾ ਦਿਓ, ਬੋਲਣਾ ਸਿੱਖੋ, ਸਵਾਲ ਕਰਨੇ ਸਿੱਖੋ, ਟੇਬਲ ਟਾਕ ਤੇ ਜਾ ਕੇ ਸਵਾਲ ਕਰੋ ਅਗਲੇ ਨੂੰ। ਨਾ ਕਿਸੇ ਦੀ ਪਰੇਸ਼ਾਨੀ ਦਾ ਕਾਰਨ ਬਣੋ ਤੇ ਨਾ ਖੁਦ ਪਰੇਸ਼ਾਨ ਹੋਵੋ ਤੇ ਨਾ ਕਿਸੇ ਨੂੰ ਪਰੇਸ਼ਾਨ ਕਰੋ। ਹੁਣ ਆਪਾਂ ਜੁਰਮ ਦੀ ਦੁਨੀਆ 'ਚ ਯਾਰੀ ਤੇ ਗਦਾਰੀ, ਕੁਛ ਵੀਡੀਓ ਮੈਂ ਤੁਹਾਨੂੰ ਪਹਿਲਾਂ ਦਿਖਾਊਂਗਾ, ਉਹਦੇ ਉੱਤੇ ਫਿਰ ਤੁਹਾਡਾ ਰਿਐਕਸ਼ਨ ਕੀ ਹੈ। ਮੇਰਾ ਕੰਮ ਹੈ ਤੁਹਾਨੂੰ ਹੋਕਾ ਦੇਣਾ, ਕਿਸੇ ਨੇ ਮੰਨਣੀ ਨਾ ਮੰਨਣੀ ਉਹ ਕਿਸੇ ਦੀ ਆਪਦੀ ਮਰਜ਼ੀ ਹੈ। ਹੁਣ ਇੱਕ ਵੀਡੀਓ ਸੁਣਿਓ, ਫਿਰ ਆਪਾਂ ਅੱਗੇ ਚੱਲਾਂਗੇ।
ਮੈਂ ਹਰ ਇੱਕ ਬੰਦੇ ਦੀ ਜ਼ਮੀਰ ਹੁੰਦੀ ਹੈ ਨਾ, ਮੈਂ ਕਦੇ ਮੁਖਬਰੀ ਨਹੀਂ ਕਰੀ ਪੁਲਿਸ ਦੀ। ਜੀ। ਪੰਜਾਬ ਦੇ ਨਾ ਤੁਸੀਂ 10 ਬਦਮਾਸ਼ ਲਿਆਇਓ ਪੂਰੇ ਟੌਪ ਟੌਪ ਦੇ ਵਿੱਚੋਂ ਅੱਠ ਮੁਖਬਰ ਮੈਂ ਕੱਢ ਦੂੰ ਤੁਹਾਨੂੰ। ਅੱਜ ਕੱਲ੍ਹ ਟ੍ਰੈਂਡ ਬਣ ਗਿਆ ਵਾ, ਬੰਦੇ ਬਾਹਰ 19-19, 20-20 ਸਾਲ ਦੇ ਜਵਾਕ ਪੱਟ ਲਓ, ਉਹਨਾਂ ਤੋਂ ਕੰਮ ਕਰਵਾ ਲਓ, ਹਨਾ, ਉਸ ਤੋਂ ਬਾਅਦ ਪੇਸ਼ ਕਰਾ ਦਿਓ, ਹਨਾ, ਜਾਂ ਫੜਵਾ ਲਓ। ਜ਼ਮੀਰ ਹੁੰਦੀ ਹੈ ਨਾ, ਮੈਂ ਕਦੇ ਮੁਖਬਰੀ
ਇਹ ਮੁੰਡਾ ਹੈਗਾ ਅਰਸ਼ ਡਾਲਾ ਤੇ ਮੇਰੀ ਨੌਕਰੀ ਮੋਗੇ ਦੀ ਆ। ਬਹੁਤ ਸੰਪੰਨ ਪਰਿਵਾਰ ਹੈ ਘਰੋਂ ਆਪਦੇ।
ਇਹ ਇਸ ਚੀਜ਼ ਦਾ ਸ਼ਿਕਾਰ ਹੋਇਆ, ਇਹ ਬੱਚਾ ਉਹਦੇ ਮੂੰਹੋਂ ਬੋਲ ਰਿਹਾ। ਇਹਨੂੰ ਬਰਬਾਦ ਕਰਨ ਵਾਲੇ ਕੌਣ ਸੀ? ਇੱਕ ਦੀ ਕਹਾਣੀ ਨਹੀਂ, ਚਿੱਠੇ ਪਏ ਆ ਪਿੱਛੇ। ਹੁਣ ਜਿਹੜੀ ਮੈਂ ਲੱਖੇ ਦੀ ਗੱਲ ਅੱਜ ਕਿਉਂ ਕੀਤੀ ਪਿੱਛੇ ਪਿਛਲੀ ਵੀਡੀਓ 'ਚ, ਇਹਨੇ ਸਿੱਧੂ ਮੂਸੇਵਾਲੇ ਦੇ ਫਾਦਰ ਤੋਂ ਮੇਰੇ ਖਿਲਾਫ ਕੁਝ ਗੱਲਾਂ ਇਹਨੇ ਕਹੀਆਂ, ਕਹਿੰਦਾ ਵੀ ਮੋਟਰਾਂ ਤੋਂ ਚੱਕ ਚੱਕ ਕੇ ਮੇਰੇ ਬਾਰੇ, ਮੈਨੂੰ ਕਿਸੇ ਨੇ ਵੀਡੀਓ ਭੇਜੀ, ਆਂਦਾ ਜੀ ਤੁਹਾਡੇ ਬਾਰੇ ਇਹ ਗੱਲ ਕਹਿ ਰਿਹਾ ਵੀ, ਆਂਦਾ ਵੀ ਕੋਈ 100 ਮੁੰਡਾ ਮੇਰੇ ਤੇ ਇਲਜ਼ਾਮ ਲਾਇਆ ਨੇ। ਮੈਂ ਕਿਹਾ ਇੱਕ ਵੀ ਲੈ ਕੇ ਆ ਯਾਰ, 3 ਸਾਲ 2 ਸਾਲ ਹੋ ਚੱਲੇ ਆ, ਇੱਕ ਵੀ ਲਿਆ ਕੇ ਮੇਰੇ ਬਾਰ ਦੇ ਸਾਹਮਣੇ ਖੜਾ ਕਰਦੀਂ, ਸਜ਼ਾ ਲੋਕਾਂ ਦੀ ਹੋਊਗੀ। ਪਿਛਲੀ ਗੱਲ ਮੈਂ ਨਹੀਂ ਕਰਦਾ, 2015 ਦੀ ਗੱਲ ਆ, ਜਿੱਦੇ ਬਹਿਬਲ ਗੋਲੀ ਚੱਲਦੀ ਆ, ਰੁਪਿੰਦਰ ਪੰਜਗਰਾਈਂ ਜਿਉਂਦਾ ਜਾਗਦਾ ਬੈਠਾ, ਉੱਥੋਂ ਚੱਕਿਆ ਮੇਰੇ ਹਵਾਲੇ ਕਰਕੇ ਗਏ CIA ਮੋਗੇ। ਜੋ ਉਸ ਵੇਲੇ ਉਹਦੀ ਹਾਲਤ ਸੀ, ਉਹਨੇ ਜਾਨ ਦੀ ਭੀਖ ਮੰਗਦਾ ਸੀ ਤੇ ਮੈਂ ਆਪਦੀ ਨੌਕਰੀ ਦੀ ਪਰਵਾਹ ਨਹੀਂ ਕੀਤੀ। ਤੁਸੀਂ ਉਸ ਚੀਜ਼ ਤੇ ਮਹਿਸੂਸ ਕਰੋ ਵੀ ਐਡੇ ਵੱਡੇ ਅਫਸਰ ਨੇ ਉਹਨੂੰ ਉੱਥੋਂ ਚੱਕਿਆ ਹੋਵੇ ਤੇ ਮੈਂ ਜਾ ਕੇ ਉਹਨੂੰ ਹਸਪੀਟਲ ਦਾਖਲ ਕਰਾ ਦਿਆਂ। ਉਹਦੇ ਪਿੱਛੇ ਦੇ ਰਾਜ ਕੁਝ ਹੋਰ ਆ, ਪਰ ਦੁੱਖ ਕੋਈ ਨਹੀਂ ਇਸ ਚੀਜ਼ ਦਾ ਮੈਨੂੰ। ਮੈਂ ਚੰਗਾ ਕੰਮ ਕੀਤਾ, ਮੈਂ ਰੱਬ ਦੇ ਘਰ ਨੂੰ ਮੂੰਹ ਦਿਖਾਉਣ ਜੋਗਾ, ਪਰ ਉਸ ਬੰਦੇ ਦੇ ਮੂੰਹੋਂ ਕਦੇ ਦੋ ਲਫ਼ਜ਼ ਨਹੀਂ ਨਿਕਲੇ, ਜਿਹੜਾ ਕਿ ਉਸ ਵੇਲੇ ਹੱਥ ਜੋੜਦਾ ਸੀ, ਮੈਨੂੰ ਕਹਿੰਦਾ ਸੀ ਬਾਈ ਜੀ ਮੇਰੀ ਜਾਨ ਬਚਾ ਦਿਓ, ਮੈਨੂੰ ਬਚਾ ਦਿਓ, ਮੈਂ ਤੁਹਾਡਾ ਸਾਰੀ ਜ਼ਿੰਦਗੀ ਦੇਣ ਨਹੀਂ ਦੇ ਸਕਦਾ। ਮੈਂ ਚੈਨਲ ਤੇ ਕਹਿ ਰਿਹਾ, ਮੇਰੇ ਸਾਹਮਣੇ ਲਿਆ ਕੇ ਉਹਨੂੰ ਬਿਠਾ ਦਿਓ, ਉੱਥੇ ਮੇਰੇ ਸਾਈਨ ਆ ਮੈਡੀਕਲ ਕਾਲਜ ਦੀ ਬੈੱਡ ਟਿਕਟ ਤੇ, ਮੁੱਕਰ ਕੇ ਦਿਖਾਵੇ, ਪਰ ਕਦੇ ਬੰਦੇ ਦੇ ਮੂੰਹ ਚੋਂ ਦੋ ਲਫ਼ਜ਼ ਨਹੀਂ ਧੰਨਵਾਦ ਦੇ ਨਿਕਲੇ। ਪਰ ਇਹਦੇ ਤੇ ਗਿਲਾ ਕੋਈ ਨਹੀਂ, ਇਸ ਬੰਦੇ ਨੂੰ ਮੈਂ ਜਵਾਬ ਨਹੀਂ ਸੀ ਦੇਣਾ। ਚਲੋ ਉਹ ਆਪਦਾ ਤਰੀਕੇ ਨਾਲ ਕੰਮ ਕਰਦਾ, ਮੇਰੇ ਤੇ ਉਹਨੇ ਐਲੀਗੇਸ਼ਨ ਲਾਇਆ। ਹੁਣ ਉਹਦੇ ਸਵਾਲ ਤੁਸੀਂ ਸੁਣ ਲਿਓ, ਉਦੋਂ ਅੱਗੇ ਆਪਾਂ ਰਿਐਕਸ਼ਨ ਜਿਹੜਾ ਉਦੋਂ ਅੱਗੇ ਮੈਂ ਕਰੂੰਗਾ। ਆਹ ਸੁਣਿਓ, ਹਰਪ੍ਰੀਤ ਸਿੰਘ ਮਖੂ ਹੈ, ਇਹ ਸਵਾਲ ਕਰ ਰਿਹਾ।
ਥੋੜਾ ਜਿਹਾ ਹਵਾ ਦੇ ਕੇ ਆਪਣੇ ਘਰ ਨੂੰ ਤੁਰ ਪਈਦਾ ਹੁੰਦਾ ਹੈ। ਭਾਈ ਸਾਹਿਬ, ਆਪਾਂ ਗੱਲਾਂ ਕਰਦੇ ਸਾਂ ਵੀ 44 ਮੁੰਡੇ ਕਰੀਬ ਹੁਣ ਤੱਕ ਤੁਹਾਡੇ ਨਾਲ ਦੇ ਮਾਰੇ ਜਾ ਚੁੱਕੇ ਆ। 45ਵਾਂ ਨੰਬਰ ਕਦੀ ਲੱਗਦਾ ਵੀ ਤੁਹਾਡਾ ਵੀ ਆਉਣਾ?
ਸੁਣ ਲਿਆ ਜੀ? 44 ਮੁੰਡੇ, ਉਹਨਾਂ ਚੋਂ ਇੱਕ ਦੀ ਪਹਿਲਾਂ ਮੈਂ ਐਗਜ਼ਾਮਪਲ ਦੇਵਾਂਗਾ, ਅਮਨਾ ਸਿਧਾਣਾ। ਇਹਨੂੰ ਜਦੋਂ ਅੰਮ੍ਰਿਤਸਰ ਵਾਲੇ ਕੇਸ ਦੇ ਵਿੱਚ ਪੇਸ਼ ਕਰਵਾਇਆ, ਉਸ ਬੰਦੇ ਦਾ ਉਹਦੇ 'ਚ ਰੋਲ ਸੀ। ਜਿੱਦਣ ਉਹ ਮਰਦਾ, ਜਿੱਦੇ ਉਹ ਮਾਰਿਆ, ਉਹਦੇ ਚਾਚੇ ਤਾਇਆਂ ਦੇ ਮੁੰਡਿਆਂ ਨੇ ਘੇਰ ਕੇ ਉਹਨੂੰ ਘਰੇ ਮਾਰਿਆ ਸੀ। ਇੱਕ ਪਾਸਿਓਂ ਅੱਗ ਲਾਤੀ ਸੀ, ਦੂਜੇ ਪਾਸਿਓਂ ਗੋਲੀਆਂ ਮਾਰਤੀਆਂ ਸੀ। ਉਹਦੀ ਚਿਖਾ ਬਲ ਰਹੀ ਸੀ ਤੇ ਇਸ ਸਮਾਜ ਸੇਵੀ ਦਾ ਉਦਣ ਵਿਆਹ ਸੀ, ਸ਼ਾਇਦ ਸ਼ਗਨ ਸੀ, ਪਤਾ ਨਹੀਂ ਵਿਆਹ ਸੀ। ਬਹੁਤ ਲੋਕਾਂ ਨੇ, ਬਹੁਤ ਮੁੰਡਿਆਂ ਨੇ ਇਹਦੇ ਨਾਲ ਦਿਆਂ ਨੇ ਕਿਹਾ ਯਾਰ ਵੀ ਅੱਜ ਦੇ ਦਿਨ ਇਹ ਕੰਮ ਨਾ ਕਰ, ਅੱਗੇ ਪਿੱਛੇ ਕਰ ਲਾ, ਵੀ ਤੇਰਾ ਸੱਜੀ ਬਾਂਹ। ਇਹਦੇ ਪਿੰਡੋਂ ਜਾ ਕੇ ਤੁਸੀਂ ਪਤਾ ਕਰ ਲਿਓ, ਇੱਕ ਨੰਬਰਦਾਰ ਸੀ ਇਹਦੇ ਪਿੰਡ ਦਾ, ਜਿਹੜੇ ਇਹਦੀਆਂ ਸੱਜੀਆਂ ਖੱਬੀਆਂ ਬਾਹਾਂ ਸੀ।
ਉਸ ਦਿਨ ਇਹਦੀ ਬਰਾਤ ਚੜ੍ਹਦੀ ਹੈ, ਇਸ ਬੰਦੇ ਦੇ ਚਿਹਰੇ ਤੇ ਕੋਈ ਸ਼ਿਕਵਾ ਨਹੀਂ ਸੀ। ਇਹ ਕਹਿੰਦਾ ਸੀ ਮੇਰੇ ਬਰਾਤ 'ਚ ਨਾ ਚੜ੍ਹਨ ਦੇ ਨਾਲ ਕਿਹੜਾ ਚਿਖਾ 'ਚ ਉੱਠ ਖੜੂਗਾ। ਇਹ ਕਿਸੇ ਦੇ ਬਣ ਜਾਣਗੇ ਲੋਕ? ਉਹ ਜਿਨ੍ਹਾਂ ਨੇ ਇਹਨਾਂ ਦੀ ਖਾਤਰ ਆਪਦੀਆਂ ਜਾਨਾਂ ਤੇ ਖੇਡੇ, ਇਹ ਉਹਨਾਂ ਦੇ ਨਹੀਂ ਬਣੇ, ਤੁਹਾਡੇ ਕਿੱਥੋਂ ਬਣਨਗੇ? ਫਿਰ ਜਿਹੜੀ ਅੰਮ੍ਰਿਤਸਰ ਵਾਲੀ ਘਟਨਾ ਦੀ ਗੱਲ ਕਰਦਾ ਇਹ, ਉੱਥੇ ਡਾਕਟਰ ਦਾ ਬੇਟਾ ਕਿਡਨੈਪ ਕੀਤਾ ਸੀ ਇਹਨੇ, ਨਾਲ ਇਹਦੇ ਨਵੇਂ ਮੁੰਡੇ ਸੀ, ਜਿਵੇਂ ਪਹਿਲਾਂ ਉਹ ਅਰਸ਼ ਨੇ ਗੱਲ ਕਹੀ ਆ। 1 ਕਰੋੜ ਰੁਪਈਆ ਇਹਨਾਂ ਨੇ ਫਿਰੌਤੀ ਮੰਗੀ ਉਹ ਤੋਂ, 2010 ਦੀ ਗੱਲ ਹੈ ਇਹ। ਜਿਹੜੇ ਦੋ ਬੰਦੇ ਇਹਨੂੰ ਪੇਸ਼ ਕਰਾਉਣ ਵਾਲੇ ਸੀ, ਜਿਹੜੇ ਅਫਸਰ ਦੀ ਸਿਫਾਰਸ਼ ਨਹੀਂ ਪੇਸ਼ ਹੋਇਆ, ਉਹ ਅਗਲੀ ਵੀਡੀਓ 'ਚ ਮੈਂ ਕਰੂੰਗਾ। ਜਦੋਂ ਇਹਨੂੰ ਪੇਸ਼ ਕਰਾਇਆ ਤੇ ਇਹ ਉੱਥੇ ਕੀ ਹੈ, ਉਹ ਉਸ ਦੇ ਕੇਸ ਦੇ ਬਾਰੇ ਕੀ ਦੱਸ ਰਿਹਾ, ਤੇ ਫਿਰ ਅਗਲੀ ਗੱਲ ਤੁਹਾਨੂੰ ਮੈਂ ਦੱਸਦਾ, ਜਾਂ ਮੇਰੇ ਸਾਹਮਣੇ ਇਹਨੂੰ ਕਿਤੇ ਬਿਠਾ ਲਿਓ।
ਬਣਾਉਂਦੇ ਬਣਾਉਂਦੇ ਖੁਦ ਐਮਐਲਏ ਬਣਨ ਦਾ ਸੁਪਨਾ ਕਿਵੇਂ ਦੇਖਿਆ?
ਨਹੀਂ, ਫਿਰ ਇੱਕ ਨਾ ਮਨ 'ਚ ਇੱਕ ਮੇਰੇ ਤੇ ਪਰਚਾ ਹੋਇਆ ਉਸ ਤੋਂ ਬਾਅਦ ਅੰਮ੍ਰਿਤਸਰ। ਅੰਮ੍ਰਿਤਸਰ ਪਰਚੇ ਦੇ ਵਿੱਚ ਮੈਂ ਜਦੋਂ ਨਾ ਮੈਨੂੰ ਮੇਰੀ ਜੀਤ ਮਹਿੰਦਰ ਸਿੱਧੂ ਨਾਲ ਵੀ ਮੇਰੀ ਨੇੜਤਾ ਰਹੀ ਹੈ। ਜੀਤ ਮਹਿੰਦਰ ਸਿੱਧੂ ਨੇ ਮੈਨੂੰ ਉਸ ਪਰਚੇ ਦੇ ਵਿੱਚੋਂ ਜਿਹੜਾ ਕਢਾਇਆ। ਉੱਥੇ ਲੱਗੇ ਹੁੰਦੇ ਸੀਗੇ ਕਮਿਸ਼ਨਰ ਵਰਿੰਦਰ ਕੁਮਾਰ। ਉਹ ਜਦੋਂ ਮੈਂ ਉਹਨਾਂ ਕੋਲ ਪੇਸ਼ ਹੋਇਆ ਨਾ ਜਾ ਕੇ, ਤੇ ਮੇਰਾ ਉਹਨਾਂ ਨੇ ਨਾਮ ਕੱਢਤਾ ਉਸ ਪਰਚੇ ਦੇ ਵਿੱਚੋਂ, ਪਰ ਮੈਨੂੰ ਇੱਕ ਗੱਲ ਕਹੀ। ਉਹ ਕਹਿੰਦੇ, ਯਾਰ, ਜਿਨ੍ਹਾਂ ਬੰਦਿਆਂ ਪਿੱਛੇ ਤੁਸੀਂ ਟਾਂਗਾਂ ਚਲਾਉਂਦੇ ਹੋ, ਜਿਨ੍ਹਾਂ ਬੰਦਿਆਂ ਪਿੱਛੇ ਤੁਸੀਂ ਬੰਦਿਆਂ ਦੀ ਕੁੱਟਮਾਰ ਕਰਦੇ ਹੋ, ਬੂਥਾਂ ਦੇ ਕਬਜ਼ੇ ਕਰਦੇ ਹੋ, ਬਦਨਾਮ ਹੁੰਦੇ ਹੋ।
ਉਹ ਕਹਿੰਦੇ ਯਾਰ, ਉਸ ਮੁਕੱਦਮੇ ਦਾ ਇਹ ਮੁੱਖ ਮੁਲਜ਼ਮ ਸੀ ਜਿਹਨੂੰ ਕਮਿਸ਼ਨਰ ਯਾਰ ਕਹਿ ਰਿਹਾ। ਤੇ ਇੱਥੇ ਪਿਛਲੇ ਦਿਨ ਹੀ ਮੁੰਡਾ ਕਿਡਨੈਪ ਕੀਤਾ ਸੀ, ਅਗਲੇ ਨੇ ਐਨਕਾਊਂਟਰ ਕਰਕੇ ਉਹ ਮਾਰਿਆ। ਹੁਣ ਤੁਸੀਂ ਅੰਦਾਜ਼ਾ ਲਾ ਲਿਓ, ਮੇਨ ਮੁਲਜ਼ਮ ਹੋਵੇ ਤੇ ਉਹਨੂੰ ਕਮਿਸ਼ਨਰ ਕਹਵੇ ਯਾਰ, ਤੇ ਉਹਨੂੰ ਪਰਚੇ ਚੋਂ ਕੱਢ ਦਿੱਤਾ ਜਾਵੇ। ਜੋ ਸਮਝੌਤਾ ਹੋਇਆ ਉਹ ਬੰਦਿਆਂ ਦੇ ਸਾਹਮਣੇ, ਜੋ ਜਿਹੜੀ ਗੱਲ ਹੋਈ, ਜਿਹੜੇ ਇਹਦੇ ਨਾਲ ਉਸ ਵੇਲੇ ਮੁੰਡੇ ਸੀ, ਉਹ ਸਾਰੇ ਇਸ ਵੇਲੇ ਜੇਲ੍ਹ 'ਚ ਆ, ਉਹ ਸਜ਼ਾ ਭੁਗਤ ਰਹੇ ਆ, ਕੁਝ ਦੁਨੀਆ ਤੋਂ ਚਲੇ ਗਏ। ਉਦੋਂ ਪਹਿਲਾਂ ਕਾਲੇ ਧਨੌਲੇ ਦਾ ਤੁਸੀਂ ਕਿਤੇ ਇੰਟਰਵਿਊ ਉਹਦੀ ਪਈ ਉਹ ਸੁਣੀਆਂ ਹੋਣੀਆਂ, ਜੋ ਕੁਛ ਇਹਨੇ ਉਹਦੇ ਨਾਲ ਕੀਤਾ। ਉਹ ਬੰਦਾ ਇਹਦੀ ਖਾਤਰ ਇੱਕ ਮੁਕੱਦਮੇ 'ਚ ਜਾਂਦਾ, ਜਦੋਂ ਇਹਨੂੰ ਘੇਰਿਆ ਤੇ ਉਹ ਉੱਥੇ ਇਹਨੇ ਸੱਦਿਆ, ਕੋਈ ਟੈਂਡਰਾਂ ਟੂੰਡਰਾਂ ਦਾ ਰੌਲਾ ਸੀ। ਹੁਣ 44 ਬੰਦੇ ਨਾਲ ਦੇ ਮਰ ਜਾਣੇ ਤੇ ਤੁਸੀਂ ਅੰਦਾਜ਼ਾ ਲਾ ਲਓ ਵੀ ਕਿੱਥੇ ਖੜੇ ਨੇ ਇਹ ਲੋਕ, ਆਪਾਂ ਕਿੱਥੇ ਖੜੇ ਆ ਜਿਹੜੇ ਇਹ ਜਿਹਿਆਂ ਦੇ ਮਗਰ ਲੱਗੇ ਹੋਏ ਆ। ਅੱਜ ਕਹਿੰਦੇ ਵੀ ਸਾਡੇ ਹੀਰੋ ਨੇ, ਇਹ ਗਲਤੀ ਇਹਨਾਂ ਦੀ ਨਹੀਂ, ਗਲਤੀ ਸਾਡੀ ਓਨੀ ਹੈ ਜਦੋਂ ਇਹਨਾਂ ਨੂੰ ਅਸੀਂ ਸਟੇਜਾਂ ਤੇ ਹਾਰ ਪਾਉਣੇ ਲਿਆ ਕੇ, ਸਾਹਮਣੇ ਬੈਠਾ ਯੂਥ ਇਹੀ ਸੋਚਦਾ ਵੀ ਇਹਨਾਂ ਵਾਂਗੂ ਫਰੌਤੀਆਂ ਲੈ ਲਓ, ਪੰਜ ਚਾਰ ਬੰਦੇ ਮਾਰੋ ਤੇ ਬਾਅਦ ਵਿੱਚ ਆ ਕੇ ਤੇ ਆਹ ਲੋਕ ਬੈਠੇ ਆ ਸਾਨੂੰ ਐਕਸੈਪਟ ਕਰਨ ਵਾਲੇ ਆ, ਸਟੇਜਾਂ ਤੇ ਸਾਡੇ ਹਾਰ ਪਾਉਣ ਵਾਲੇ। ਇਹ ਸਾਡੀ ਮਾਨਸਿਕਤਾ ਬਣ ਚੁੱਕੀ ਆ। ਇਹ ਇੱਕ ਦੀ ਕਹਾਣੀ ਨਹੀਂ। ਫਿਰ ਇੱਕ SHO Ghai ਦਾ ਇਹ ਜ਼ਿਕਰ ਕਰਦਾ, ਉਹ ਵੀ ਤੁਸੀਂ ਇਹਦੇ ਮੂੰਹੋਂ ਸੁਣ ਲਿਓ ਪਹਿਲਾਂ।
ਇਹ ਸਾਡੇ SHO ਲੱਗਿਆ ਹੁੰਦਾ ਸੀਗਾ ਮਹਿੰਦਰਪਾਲ ਘਈ, ਥਾਣਾ ਸਿਟੀ ਰਾਮਪੁਰੇ। ਤੇ ਸਾਡੇ ਕੋਲ 2 ਨੰਬਰ ਦਾ ਅਸਲਾ ਹੁੰਦਾ ਸੀ ਤੇ ਸਾਡੇ ਨਾਲ ਕਦੇ ਮੇਰੇ ਨਾਲ ਬਹਿਸ ਪਿਆ ਫੋਨ ਤੇ। ਉਹ ਮੈਨੂੰ ਕਹਿਣ ਲੱਗਿਆ, ਕਹਿੰਦਾ ਪੁੱਤ, ਕਹਿੰਦਾ ਜਿਹੜਾ ਗੁੰਡੇ ਦਾ ਕਹਿੰਦਾ ਇੱਕੋ ਹੀ ਹੁੰਦਾ ਏਰੀਏ 'ਚ ਬਦਮਾਸ਼ ਦਾ, ਕਹਿੰਦਾ ਜਾਂ ਤੂੰ ਰਹੇਗਾ ਜਾਂ ਅਸੀਂ ਰਹਾਂਗੇ। ਤੇ ਮੈਂ ਉਹਨੂੰ ਸਿੱਧੇ ਚੈਲੰਜ ਕਰਤਾ, ਮੈਂ ਕਿਹਾ ਯਾਰ ਆ ਜਾ, ਦੇਖਾਂਗੇ ਤੇਰੇ ਨਾਲ ਦੁਬਾਰਾ। ਸਾਡੇ ਦਿਮਾਗ 'ਚ ਬੜਾ ਇਹ ਸੀਗਾ ਵੀ ਸਾਡਾ ਮੁਲਕ।
ਇਹਦੇ ਜਦੋਂ ਇਹਦੇ ਗੋਲੀ ਵੱਜਦੀ ਆ ਲੁਧਿਆਣੇ DMC ਦੇ ਵਿੱਚ, ਸਾਰਾ ਇਲਾਜ ਇਹਦਾ ਘਈ ਸਾਹਿਬ ਕਰਾਉਂਦੇ ਆ। ਜੇ ਕਿਸੇ ਨੂੰ ਸ਼ੱਕ ਹੈ, ਉਹ ਥਾਣੇਦਾਰ ਸਾਹਿਬ ਅੱਜ ਵੀ ਬਠਿੰਡੇ ਜਿਉਂਦੇ ਆ, ਉਹਨਾਂ ਦਾ ਨੰਬਰ ਮੈਥੋਂ ਲੈ ਲਿਓ, ਜਾ ਕੇ ਉਹਨਾਂ ਨਾਲ ਗੱਲ ਕਰ ਲਿਓ। ਮੈਂ ਨਾਂ ਦਾ ਜ਼ਿਕਰ, ਜਿਹਨੇ ਉਹਨਾਂ ਨਾਲ ਗੱਲ ਕਰਨੀ ਹੋਵੇ ਉਹ ਮੇਰੇ ਨਾਲ 978000 7474 ਤੇ ਗੱਲ ਕਰ ਲਿਓ। ਮੈਂ ਉਹਨਾਂ ਦਾ ਨਾਂ ਵੀ ਤੁਹਾਨੂੰ ਦੱਸ ਦੂੰਗਾ, ਉਹਨਾਂ ਦਾ ਨੰਬਰ ਵੀ ਦੇ ਦੂੰਗਾ, ਤੁਸੀਂ ਉਹਨਾਂ ਨਾਲ ਗੱਲ ਕਰ ਲਿਓ। ਉਹ ਉੱਥੇ DMC ਦੇ ਕੋਲ ਰਹੇ। ਹੁਣ ਤੁਸੀਂ ਸੋਚ ਲਓ ਵੀ ਰਿਸ਼ਤਾ ਕੀ ਹੋਊਗਾ ਘਈ ਨਾਲ, ਉਹ ਇਹਦਾ ਇਲਾਜ ਕਰਾ ਰਹੇ ਆ। ਇੱਕ ਉਦੋਂ ਅਗਲਾ ਸੱਚ ਹੈ ਕੌੜਾ, ਉਹ ਮੈਂ ਨਹੀਂ ਕਰੂੰਗਾ, ਉਹ ਰਾਜ ਰਾਜ ਹੀ ਰਹੂਗਾ। ਬਹੁਤ ਹੋਰ ਤਰ੍ਹਾਂ ਦਾ ਜੁੜਿਆ ਹੋਇਆ। ਉਹ ਗੱਲ ਇਹ ਜੀ ਆ ਵੀ ਕਹਾਣੀ ਖਤਮ ਹੋ ਜੂਗੀ, ਉਹ ਜ਼ਿਕਰ ਮੈਂ ਕਦੇ ਨਹੀਂ ਕਰੂੰਗਾ, ਉਹ ਵਾਅਦਾ ਆਪਣਾ ਇਹਦੇ ਨਾਲ। ਹੁਣ ਦੂਸਰੀ ਯਾਰ ਮਾਰ ਹੈਪੀ ਦਿਉੜਾ ਫਿਰੋਜ਼ਪੁਰ ਵਾਲਾ, ਜੈਪਾਲ ਭੁੱਲਰ ਹੋਣੀ ਉਹਦੇ ਕੋਲੇ ਜਿੰਮ ਲਾਉਂਦੇ ਹੁੰਦੇ ਸੀ, ਕਿਉਂਕਿ ਉਹ ਖਿਡਾਰੀ ਸੀ ਜੈਪਾਲ ਭੁੱਲਰ, ਸਾਡੇ ਪੁਲਿਸ ਅਫਸਰ ਦਾ ਬੇਟਾ ਸੀ। ਹੈਪੀ ਉਹਨੂੰ ਨਾਲ ਲਿਜਾ ਕੇ ਲੁਧਿਆਣੇ ਤੋਂ ਇੱਕ ਬੱਚਾ ਚੱਕਦੇ ਆ ਆਪਣੀ ਰਿਸ਼ਤੇਦਾਰੀ ਚੋਂ ਹੀ। ਉਹ ਬੱਚਾ ਜੈਪਾਲ ਦੇ ਹਵਾਲੇ ਕਰਕੇ ਉਹਨੂੰ ਕਿਸੇ ਟਿਕਾਣੇ ਤੇ ਇੱਧਰ ਤਰਨ ਤਾਰਨ ਸਾਈਡ ਛੱਡ ਆਉਂਦਾ ਹੈਪੀ ਦਿਉੜਾ। ਜਦੋਂ ਦੂਸਰੇ ਦਿਨ ਪੁਲਿਸ ਦਾ ਦਬਾਅ ਵੱਧਦਾ, ਹੈਪੀ ਦਿਉੜਾ ਖੁਦ ਮੁਖਬਰੀ ਕਰਕੇ ਜੈਪਾਲ ਭੁੱਲਰ ਨੂੰ ਬੱਚੇ ਸਮੇਤ ਗ੍ਰਿਫਤਾਰ ਕਰਾਉਂਦਾ ਉੱਥੋਂ। ਇਦੋਂ ਵੱਡੀ ਯਾਰ ਮਾਰ ਕੋਈ ਹੋਊਗੀ? ਉਸ ਤੋਂ ਬਾਅਦ ਜਦੋਂ ਉਹ ਜੇਲ੍ਹ ਚੋਂ ਆਉਂਦੇ ਆ ਦਵਿੰਦਰ ਤੇ ਜੈਪਾਲ ਹੋਣੀ, ਫਿਰ ਉਹ ਹੈਪੀ ਨੂੰ ਮਾਰਦੇ ਆ ਥੋੜੇ।
ਕਿਹਨੇ ਹੋਣਾ? ਇੱਕ ਚੰਗਾ ਭਲਾ ਖਿਡਾਰੀ, ਇੱਕ ਨਾਲ ਜਾਣ ਦੇ ਵਿੱਚ ਕ੍ਰਾਈਮ ਕਰਨ ਵਾਲਾ ਖੁਦ, ਫੜਾਉਣ ਵਾਲਾ ਉਹ ਖੁਦ, ਉਹਨਾਂ ਬੱਚਿਆਂ ਨੂੰ ਕ੍ਰਾਈਮ ਦੇ ਵਿੱਚ ਕਿਹਨੇ ਧੱਸਿਆ? ਯਾਰ ਨੇ। ਕਿੱਡੀ ਵੱਡੀ ਗਦਾਰੀ ਤੇ ਕਿੱਡੀ ਵੱਡੀ ਯਾਰ ਮਾਰ। ਡਿੰਪੀ ਚੰਦਭਾਨ ਤੇ ਰੌਕੀ ਦਾ ਤੁਹਾਥੋਂ ਕੋਈ ਲੁਕੀ ਨਹੀਂ ਗੱਲ, ਸਭ ਦੇ ਸਾਹਮਣੇ ਪਈ ਹੈ ਇਹ ਗੱਲ। ਕੁਝ ਲੋਕ ਅੱਜ ਵੀ ਉਸੇ ਟ੍ਰੈਂਡ ਤੇ ਚੱਲ ਰਹੇ ਆ। ਕਦੇ ਇੱਕ ਪਾਸੇ ਕਹਿੰਦੇ ਆ ਵੀ ਸਟੇਟ ਸਾਡੇ ਤੇ ਹਮਲਾ ਕਰਾਉਂਦੀ ਆ, ਸਟੇਟ ਸਾਡੀ ਦੁਸ਼ਮਣ ਆ, ਤੇ ਦੂਜੇ ਪਾਸੇ ਸਟੇਟ ਤੋਂ ਸਿਕਿਉਰਟੀਆਂ ਲਈ ਬੈਠੇ ਆ। ਇੱਕ ਨਹੀਂ ਕਈ ਆ। ਹੁਣ ਤਾਂ ਹੱਦ ਹੋ ਗਈ ਵੀ ਯੂਟਿਊਬਰ ਵੀ ਸਿਕਿਉਰਟੀਆਂ ਲੈਣ ਲੱਗ ਪਏ, ਉਹਨਾਂ ਨੂੰ ਵੀ ਸਿਕਿਉਰਟੀਆਂ ਮਿਲਣ ਲੱਗ ਪਈਆਂ। ਫਿਰ ਕਿਹਦੇ ਲਈ ਕੰਮ ਕਰਦੇ ਆ ਉਹ? ਕਿਹਨਾਂ ਲਈ ਕੰਮ ਕਰਦੇ ਆ? ਸੋਚੋ ਤੁਸੀਂ। ਪੰਜਾਬ ਦੇ ਵਿੱਚ ਕ੍ਰਾਈਮ ਜਿਹੜਾ ਹੈਗਾ ਕਿਉਂ ਵਧਿਆ, ਕਿਉਂ ਵੱਧ ਰਿਹਾ? ਜਿੰਨੇ ਪੁਰਾਣੇ ਇਹ ਗੁੰਡੇ, ਜਿੰਨੇ ਪੁਰਾਣੇ ਬਦਮਾਸ਼, ਜਿੰਨਾ ਹੁਣ ਇਹ ਗੈਂਗਸਟਰ ਸ਼ਬਦ ਆਪਾਂ ਯੂਜ਼ ਕਰਨ ਲੱਗ ਪਏ ਇਹਨਾਂ ਨੂੰ, ਨਵੇਂ ਬੱਚਿਆਂ ਨੂੰ ਇਹ ਪੱਟਦੇ ਆ। ਉਹਨਾਂ ਨੂੰ ਬੜਾ ਚਾਅ ਹੁੰਦਾ ਹੱਥ 'ਚ ਪਿਸਟਲ ਫੜਨ ਦਾ ਬੜਾ, ਫਿਰ ਉਹ ਬਾਈ ਜੀ ਬਾਈ ਜੀ ਕਰਦੇ ਆ, ਕਿਉਂਕਿ ਸਾਡੀ ਨਾ ਇੱਕ ਮਾਨਸਿਕਤਾ ਵੀ ਅਸੀਂ ਇਹੋ ਜਿਹੇ ਲੋਕਾਂ ਨੂੰ ਪ੍ਰਾਇਓਰਟੀ ਬੜੀ ਦਿੰਦੇ ਹਾਂ ਬੜਾ। ਫਿਰ ਬਾਈ ਜੀ ਬਾਈ ਜੀ ਨਾਲ, ਮੈਂ ਬਾਈ ਜੀ ਦੇ ਨਾਲ ਅੱਜ ਗੱਲ ਕਰਕੇ ਬੜਾ, ਫਿਰ ਬਾਈ ਜੀ ਹੋਣੀ ਫਿਰ ਇਹੋ ਜਿਹੀ ਕੜਿੱਕੀ 'ਚ ਫਸਾ ਲੈਂਦੇ ਆ, ਕੰਮ ਵੀ ਆਪਦਾ ਫ੍ਰੀ ਕਰਾ ਲੈਂਦੇ ਆ, ਤੇ ਹੌਲੀ ਕਿਤੇ ਨੇ ਪਿੰਜਰੇ ਦੇ ਵਿੱਚ ਵੀ ਆਪ ਹੀ ਵੜਵਾ ਦਿੰਦੇ ਵੀ ਜਾ ਕੇ ਜੀ ਉੱਥੋਂ ਫੜ ਲਓ, ਆਹ ਜਿਹੜੇ ਬੰਦੇ ਨੇ ਕੰਮ ਕੀਤਾ ਜੀ ਉੱਥੇ ਬੈਠਾ, ਉੱਥੋਂ ਤੁਸੀਂ ਜਾ ਕੇ ਫੜ ਲਓ। ਹੁਣ ਆਹ ਜਿਹੜੇ ਗ੍ਰਨੇਡ ਹਮਲੇ ਹੋਏ ਆ, ਛੋਟੇ ਛੋਟੀ ਉਮਰ ਦੇ ਬੱਚੇ ਉਹਦੇ 'ਚ ਯੂਜ਼ ਹੋਏ ਆ, ਕਿੰਨਿਆਂ ਦੇ ਤਾਂ ਐਨਕਾਊਂਟਰ ਹੋ ਗਏ ਆ, ਉਹਨਾਂ ਦੇ ਮਾਪਿਆਂ ਦਾ ਕੀ ਹਾਲ ਆ, ਜਿਹੜੇ ਜੇਲ੍ਹਾਂ 'ਚ ਚਲੇ ਗਏ ਉਹਨਾਂ ਦਾ ਕੀ ਹਾਲ ਰਹਿਣਾ। ਨੌਜਵਾਨੋ, ਨਾ ਇਸ ਰਾਹ ਤੇ ਤੁਰੋ। ਔਰ ਕਿੰਨੇ ਕਿੰਨੇ ਲਾਲਚ ਤੇ ਕੰਮ ਕਰਵਾ ਲਏ ਕਿਸੇ ਦੇ, ਕਿਸੇ ਨੂੰ 25,000, ਕਿਸੇ ਨੂੰ 20,000, ਕਿਸੇ ਨੂੰ ਕਿੰਨਾ, ਇੰਨੇ ਕੀ। ਇੱਕ ਕੋਟਕਪੂਰੇ ਦਾ ਮੈਂ ਤੁਹਾਨੂੰ ਜ਼ਿਕਰ ਕੀਤਾ, 7000 ਰੁਪਈਆ ਖਾਤੇ 'ਚ ਉਹਦੇ ਆਇਆ ਜਦੋਂ ਪੁੱਛਗਿੱਛ ਕੀਤੀ, ਤੇ 7000 ਪਿੱਛੇ ਅਗਲੇ ਨੇ ਕਤਲ ਕਰਵਾ ਲਿਆ ਤੇ ਸਾਰੀ ਉਮਰ ਉਹ ਜੇਲ੍ਹ 'ਚ ਸੜੂਗਾ। ਸੋ ਨੌਜਵਾਨੋ, ਇਹ ਰਾਹ ਤੁਹਾਡੇ ਵਾਸਤੇ ਅੱਜ ਦੇ ਯੁੱਗ ਦੇ ਵਿੱਚ ਇਹ ਰਾਹ ਤੁਹਾਡੇ ਵਾਸਤੇ ਨਹੀਂ ਠੀਕ, ਕਿਉਂਕਿ ਅੱਜ ਤੁਸੀਂ ਕ੍ਰਾਈਮ ਕਰਕੇ ਬਚ ਹੀ ਨਹੀਂ ਸਕਦੇ, ਕਿਉਂਕਿ ਤਕਨੀਕ ਇੰਨੀ ਪਈ ਆ। ਦੂਸਰੀ ਗੱਲ, ਇਹ ਜਿਹੜੇ ਲੋਕ ਆ ਇਹ ਸਾਰੇ ਰਲੇ ਹੁੰਦੇ ਆ ਉੱਪਰ। ਤੁਹਾਡੇ ਸ਼ਾਇਦ ਮਨ 'ਚ ਇਹ ਹੁੰਦਾ ਵੀ ਸਾਡੇ ਤੇ ਸਾਡੇ ਪਿੱਛੇ ਲੋਕ ਖੜੇ ਆ, ਕਿਉਂਕਿ ਅਸੀਂ ਇਹਨਾਂ ਚੀਜ਼ਾਂ ਦੇ ਗਵਾਹ ਤੁਹਾਨੂੰ ਤਾਂ ਦੱਸ ਰਹੇ ਹਾਂ ਵੀ ਬਚੋ ਇਹਨਾਂ ਲੋਕਾਂ ਤੋਂ। ਹੁਣ ਇਹੋ ਜਿਹੇ ਲੋਕ ਸਮਾਜ ਨੂੰ ਕੀ ਸੇਧ ਦੇਣਗੇ ਆ ਕੇ? ਕਿ ਕਿਹੜੀ ਸੇਧ ਇਹਨਾਂ ਤੋਂ ਲਓਗੇ ਤੁਸੀਂ? ਜਿਹੜੇ ਖੁਦ ਮੁਖਬਰੀਆਂ ਕਰਦੇ ਹੋਣ, ਜਿਹੜੇ ਖੁਦ ਗਦਾਰੀਆਂ ਕਰਦੇ ਹੋਣ, ਉਹਨਾਂ ਤੋਂ ਕੀ ਸੇਧ ਲਓਗੇ ਤੁਸੀਂ? ਕੀ ਸਮਾਜ ਦੀ ਉਹ ਸਿਰਜਣਾ ਕਰਨਗੇ? ਇੱਕ ਮੁੱਦਾ ਚੱਕ ਲਿਆ ਤੇ ਵਾਹ ਵਾਹ ਬੱਲੇ ਬੱਲੇ ਅਸੀਂ ਮਗਰ ਕਰ ਲਈ ਜੀ ਆ, ਉਹਨਾਂ ਮੁੱਦਿਆਂ ਦਾ ਹੱਲ ਕੀ ਨਿਕਲਿਆ? ਮੈਂ ਇੱਕ ਨਹੀਂ ਕਹਾਣੀਆਂ, ਦੀਪ ਸਿੱਧੂ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਨਾਲ ਵੀ ਇਹਨੇ ਇੱਕ ਸਵਾਲ ਜੇ ਪਿੱਛੇ ਉਦੋਂ ਕਿੰਨਾ ਰੌਲਾ ਜਿਹਾ ਪਿਆ ਸੀ। ਮੈਨੂੰ ਇੱਕ ਵੀਡੀਓ ਵੀਰ ਨੇ ਕਿਸੇ ਨੇ ਆਹ ਵੀਡੀਓ ਮੇਰੀ ਦੇਖ ਕੇ ਪਾਈ ਸੀ, ਸ਼ਾਇਦ ਉਹ ਆਹੀ ਵੀਡੀਓ ਆ, ਸੁਣ ਲਿਓ।
ਨਹੀਂ, ਇਹ ਤਾਂ ਸਵਾਲ ਹੀ ਹੈ ਜਿਹੜੀ ਉਹ ਗੱਲ ਕਹਿੰਦੇ ਵੀ ਦੀਪ ਸਿੱਧੂ ਨੂੰ ਤੁਸੀਂ ਸਵਾਲ ਕੀਤਾ ਵੀ ਦੀਪ ਸਿੱਧੂ।
ਆਹ ਲਓ,
ਪਹਿਰਿਆਂ ਦੇ ਸਵਾਲ ਕਰਦਾ।
ਨਹੀਂ, ਇਹ ਤਾਂ ਸਵਾਲ ਫਿਰ ਤੁਸੀਂ ਕੀਤਾ ਵੀ ਹੈ, ਜਿਹੜੀ ਉਹ ਗੱਲ ਅੰਦਰੋਂ ਨਿਕਲੀ ਹੈ, ਕਹਿੰਦੇ ਵੀ ਦੀਪ ਸਿੱਧੂ ਨੂੰ ਤੁਸੀਂ ਸਵਾਲ ਕੀਤਾ ਵੀ ਦੀਪ ਸਿੱਧੂ ਜਦੋਂ ਵੀ ਤੂੰ ਜੇਲ੍ਹ ਚੋਂ ਬਾਹਰ ਆਇਆ, ਤੂੰ ਇਹ ਗੱਲ ਕਾਹਤੋਂ ਕਹੀ ਵੀ ਉੱਥੇ ਚੱਕੀ 'ਚ ਸ਼ਹੀਦਾਂ ਸਿੰਘਾਂ ਦਾ ਪਹਿਰਾ ਸੀ? ਮੰਨ ਲਓ ਲੱਖੇ, ਮੰਨ ਲਓ 1 ਲੱਖ ਪਹਿਰਾ ਨਾ ਵੀ ਹੋਵੇ, ਇੱਕ ਵਿਸ਼ਵਾਸ ਦੇ ਤੌਰ ਤੇ ਬੰਦਾ ਜੇ ਗੱਲ ਕਹਿੰਦਾ ਹੀ ਹੈ, ਤੇ ਉਹਦੀ ਉਹ ਕਿੱਡਾ ਕੁ ਵੱਡਾ ਸਵਾਲ ਸੀ ਮੀਟਿੰਗ 'ਚ ਪੁੱਛਣ ਵਾਲਾ ਕੋਈ?
ਸੋ ਮੈਂ ਨਾ ਨਹੀਂ, ਅਸਲ ਨਾ ਸਵਾਲ
ਦੇਖ ਲਓ ਤੁਸੀਂ ਹਾਲ ਕਿ ਚਲੋ ਕਿਸੇ ਦੀ ਸ਼ਰਧਾ ਹੈ, ਤੁਸੀਂ ਉਹਦੇ ਤੇ ਖਿਲਵਾੜ ਕਿਉਂ
ਮੈਂ
ਬਹੁਤਾ ਮੂੰਹ ਨਹੀਂ ਲਾਈਦਾ ਹੁੰਦਾ।
ਕਰੋਗੇ? ਇੱਕ ਬੰਦੇ ਦੀ ਸੰਪੂਰਨ ਸ਼ਰਧਾ ਹੈ,
ਸਾਡੇ ਐਸਐਚਓ ਲੱਗਿਆ ਹੁੰਦਾ ਸੀਗਾ ਮਹਿੰਦਰਪਾਲ ਘਈ।
ਠੀਕ ਹੈ ਜੀ। ਇੱਥੇ ਤਾਂ ਨੌਜਵਾਨੋ ਇਹੋ ਜਿਹੇ ਕਿੱਸੇ ਆ, ਜਦੋਂ ਜਾਨ ਤੇ ਬਣਿਆ ਹੀ ਨਾ, ਤੇ ਆਪਣੀਆਂ ਮਾਵਾਂ ਤੇ ਭੈਣਾਂ ਵੀ ਪੁਲਿਸ ਦੇ ਤੱਕ ਭੇਜਦੀਆਂ ਵੀ ਸਾਨੂੰ ਬਚਾ ਲਓ। ਇੱਥੇ ਜੀਰੇ ਏਰੀਏ ਦੀ ਘਟਨਾ ਹੈ, ਇਹ ਹੈਗੀ ਆ ਖਾੜਕੂਵਾਦ ਵੇਲੇ ਦੀ ਘਟਨਾ, 91 92 93 ਦੀ। ਇੱਥੇ ਸੁਰਿੰਦਰ ਕਾਲਾ SHO ਲੱਗਾ ਹੁੰਦਾ ਸੀ, ਉਹਦੇ ਨਾਲ ਇੱਕ ਮੁਲਾਜ਼ਮ ਹੁੰਦਾ ਸੀ, ਉਹਨੇ ਇੱਕ ਮੁੰਡਾ ਫੜ ਲਿਆ, ਰੇਡ ਕੀਤਾ ਘਰੇ ਤੇ ਮੁੰਡਾ ਫੜਨ ਗਏ। ਉਹਦੀ ਸਿਸਟਰ ਬੜੀ ਸੁਨੱਖੀ ਸੀ, ਛੋਟੀ ਉਮਰ ਦੀ ਕੁੜੀ ਸੀ, ਜਵਾਨ ਧੀ ਸੀ। ਤੇ ਜਦੋਂ ਉਹ ਘਰੇ ਰੇਡ ਕੀਤਾ ਤੇ ਲੜਕੀ ਉਹਦੀ ਭੈਣ ਘਰੇ ਸੀਗੀ, ਤੇ ਕਮਿਟਮੈਂਟ ਹੀ ਕੀਤੀ ਉਸ ਥਾਣੇਦਾਰ ਨੇ ਵੀ ਆਪਣੀ ਸਿਸਟਰ ਭੇਜ ਦੇ ਤੇ ਤੇਰੀ ਜਾਨ ਬਖਸ਼ ਦਿਆਂਗੇ। ਉਹਨੇ ਸੁਨੇਹਾ ਭੇਜਿਆ, ਉਹ ਕੁੜੀ ਥਾਣੇਦਾਰ ਨੇ ਆਪਦੇ ਘਰੇ ਰੱਖੀ ਪੱਕੀ, ਮੈਰਿਜ ਉਹਦੀ ਪਹਿਲਾਂ ਹੋਈ ਵੀ ਸੀ। ਉਹ ਬਾਅਦ ਵਿੱਚ ਕੁੜੀ ਮੈਨੂੰ ਕਿਤੇ ਮਿਲੀ ਤੇ ਉਹਦੀ ਵਿਚਾਰੀ ਦੀ ਜਦੋਂ ਪ੍ਰੈਗਨੈਂਟ ਹੋ ਗਈ ਤੇ ਉਹਦੀ ਉਹਨੇ ਬੱਚੇਦਾਨੀ ਕਢਵਾ ਦਿੱਤੀ। ਮੌਤ ਬੜੀ ਔਖੀ ਮਰਿਆ ਉਹ ਬੰਦਾ, ਪਰ ਕੱਚਾ ਖਿਡਾਰੀ ਨਿਕਲਿਆ, ਆਪਦੀ ਭੈਣ ਦੀ ਜ਼ਿੰਦਗੀ ਖਰਾਬ ਕਰ ਗਿਆ।
ਤੇ ਇੱਥੇ ਮਾਵਾਂ ਤੱਕ ਥਾਣਿਆਂ 'ਚ ਗਈਆਂ ਵੀ ਸਾਡੇ ਬੱਚਿਆਂ ਨੂੰ ਸਾਡੀ ਜਾਨ ਬਖਸ਼ ਦਿਓ। ਹੈਗੇ ਨੇ ਵਿੱਚ ਬਥੇਰੇ ਇਹੋ ਜਿਹੇ ਨੌਜਵਾਨੋ। ਜਦੋਂ ਤੁਸੀਂ ਜੇਲ੍ਹਾਂ 'ਚ ਚਲੇ ਜਾਂਦੇ ਹੋ ਨਾ, ਜਦੋਂ ਪਿੱਛੇ ਮਾਂ, ਭੈਣ, ਘਰ ਵਾਲੀ ਮੁਲਾਕਾਤ ਕਰਨ ਜਾਂਦੀ ਆ, ਜਿੰਨਿਆਂ ਲੋਕਾਂ ਦਾ ਕਚਹਿਰੀਆਂ 'ਚ ਵਾਹ ਪੈਂਦਾ, ਉੱਥੇ ਦੇਖਿਆ ਕਰੋ ਜਿਹੜੀਆਂ ਨਜ਼ਰਾਂ ਨਾ ਖਾਣ ਨੂੰ ਆਉਂਦੀਆਂ। ਕਿਹੜੀ ਕਿਹੜੀ ਅਸੀਂ ਬੱਲੇ ਬੱਲੇ 'ਚ ਪਏ ਆ, ਕਿਹੜੀ ਅਸੀਂ ਇਹ ਸ਼ਾਵਾ ਸ਼ਾਵਾ 'ਚ ਪਏ ਆ, ਸਭ ਕੁਝ ਦਾਅ ਤੇ ਲੱਗ ਜਾਂਦਾ, ਕਿਉਂਕਿ ਸ਼ਿਕਾਰ ਖੇਡਣ ਵਾਲੇ ਸ਼ਿਕਾਰੀ ਹਰ ਇੱਕ ਥਾਂ ਤੇ ਮੌਜੂਦ। ਮਜਬੂਰੀ 'ਚ ਬਹੁਤ ਫਾਇਦੇ ਚੱਕੇ ਜਾਂਦੇ ਆ। ਮੈਂ ਕਹਿੰਦਾ ਵੀ ਕਈ ਗੱਲਾਂ ਨਹੀਂ ਕਰਨ ਵਾਲੀਆਂ ਹੁੰਦੀਆਂ, ਉਹ ਗੱਲਾਂ ਕਿਤੇ ਕਰਕੇ ਮਰ ਜਾਣਗੇ ਲੋਕ ਜਿਉਂਦੇ ਜੀ। ਇਸ ਕਰਕੇ ਨੌਜਵਾਨੋ, ਰੁਕੋ ਇਸ ਚੀਜ਼ ਤੋਂ। ਲੜਾਈ ਲੜਨ ਦੇ ਤਰੀਕੇ ਇਹ ਨਹੀਂ ਹੁੰਦੇ ਵੀ ਹਥਿਆਰ ਚੱਕ ਕੇ ਕਿਸੇ ਨੂੰ ਮਾਰਤਾ ਕਿਸੇ ਦਾ। ਤੁਸੀਂ ਹੁਣ ਕਿਤੇ ਗ੍ਰਨੇਡ ਸੁੱਟਦੇ ਆ ਤੇ ਉੱਥੇ ਵੀ ਕਿਸੇ ਦਾ ਨੁਕਸਾਨ ਹੋਇਆ ਤੇ ਉਹ ਵੀ ਕਿਸੇ ਮਾਂ ਦਾ ਪੁੱਤ ਆ, ਕਿਸੇ ਪੰਜਾਬੀ ਮਾਂ ਦਾ ਹੀ ਪੁੱਤ ਹੈ। ਇੱਕ ਨਫ਼ਰਤ ਅਸੀਂ ਆਪਣੇ ਇੱਕ ਦੂਜੇ ਦੇ ਪ੍ਰਤੀ ਪਾਲੀ ਬੈਠੇ ਹਾਂ ਜੀ। ਲੜਾਈ ਲੜੋ, ਪੜ੍ਹੋ ਲਿਖੋ, ਸਿਆਸਤ ਵਿੱਚ ਜਾਓ, ਟੇਬਲ ਟਾਕ ਤੇ ਸਵਾਲ ਕਰੋ। ਅੱਜ ਦਾ ਯੁੱਗ ਜਿਹੜਾ ਹੈਗਾ ਉਹ ਹਥਿਆਰ ਦਾ ਯੁੱਗ ਨਹੀਂ ਰਹਿ ਗਿਆ। ਦੁਨੀਆ ਤਾਂ ਅੱਜ ਹੱਦਾਂ ਸਰਹੱਦਾਂ ਨੂੰ ਖਤਮ ਕਰ ਰਹੀ ਆ, ਦੁਨੀਆ ਨੇੜੇ ਹੋ ਰਹੀ ਇੱਕ ਦੂਜੇ ਦੇ। ਦੁਨੀਆ ਧਰਮ ਦੇ, ਕਿਉਂਕਿ ਧਰਮ ਦੇ ਨਾਂ ਤੇ ਜਿੰਨਾ ਇਨਸਾਨੀਅਤ ਦਾ ਘਾਣ ਧਰਮ ਦੇ ਨਾਂ ਤੇ ਹੋਇਆ, ਇੰਨਾ ਅੱਜ ਤੱਕ ਇਨਸਾਨੀਅਤ ਦਾ ਜਿਹੜਾ ਕਤਲੇਆਮ ਧਰਮ ਦੇ ਨਾਂ ਤੇ 84 ਦਾ ਦੇਖ ਲਓ, 2002 ਦਾ ਗੋਧਰਾ ਕਾਂਡ ਦੇਖ ਲਓ, ਕਿੰਨੇ ਹੋਰ ਦੰਗੇ ਆ ਜਿਹੜੇ ਧਰਮ ਦੇ ਨਾਂ ਤੇ ਹੋਏ ਆ। ਹੁਣ ਆਹ ਈਦ ਲੰਘ ਕੇ ਗਈ ਹੈ, ਮੁਸਲਮਾਨ ਵੀਰਾਂ ਨਾਲ ਕਿੰਨੀਆਂ ਜ਼ਿਆਦਤੀਆਂ ਹੋਈਆਂ, ਖਾਸ ਕਰਕੇ ਯੂਪੀ 'ਚ, ਕਿਉਂਕਿ ਇਸ ਦੇਸ਼ ਦਾ ਸਿਸਟਮ ਇਹੋ ਜਿਹਾ ਬਣਾ ਦਿੱਤਾ ਗਿਆ। ਕਾਂਵੜ ਯਾਤਰਾ ਲੈ ਕੇ ਨਿਕਲੋ ਪੜ੍ਹੇ ਲਿਖੇ ਨੌਜਵਾਨ, ਉਹ ਫੁੱਲ ਬਰਸਾਉਂਦੇ ਆ ਤੁਹਾਡੇ ਤੇ। ਉਹੀ ਨੌਜਵਾਨ ਡਿਗਰੀਆਂ ਲੈ ਕੇ ਨੌਕਰੀਆਂ ਮੰਗਣ ਆਉਣ ਤੇ ਢੂਈਆਂ ਤੇ ਮਾਰ-ਮਾਰ ਡਾਂਗਾਂ ਅਗਲੇ ਸਿਰ ਖੋਲ੍ਹ ਦਿੰਦੇ ਆ, ਕਿਉਂਕਿ ਅਸੀਂ ਸਿਸਟਮ ਹੀ ਇਹੋ ਜਿਹਾ ਖੁਦ ਕਰ ਦਿੱਤਾ। ਖਾਸ ਕਰਕੇ ਅਸੀਂ, ਸਾਡਾ ਤਾਂ ਪਿਓ ਵੀ ਬਾਗੀ ਸੀ, ਸਾਡਾ ਬਾਬਾ ਨਾਨਕ ਵੀ ਬਾਗੀ ਸੀ, ਤੇ ਸਾਡੇ ਖੂਨ 'ਚ ਦਲਪੁਣਾ ਸਭ ਤੋਂ ਜ਼ਿਆਦਾ ਆ ਗਿਆ। ਮਾਫ ਕਰਨਾ, ਸ਼ਬਦ ਥੋੜ੍ਹਾ ਜਿਹਾ ਕਰੜਾ। ਅਸੀਂ ਲੋਕਾਂ ਨੂੰ ਰਜਾਉਣ ਵਾਲੇ, ਲੋਕਾਂ ਦੇ ਢਿੱਡ ਭਰਨ ਵਾਲੇ, ਅਸੀਂ ਮੰਗਤੇ ਬਣੇ ਫਿਰਦੇ ਹਾਂ। ਕੋਈ ਆਟੇ ਦਾਲ ਦੀ ਸਕੀਮ ਦੀ ਚ ਲਾਈਨ 'ਚ ਲੱਗਾ, ਕੋਈ ਸੜਕਾਂ ਤੇ ਬੈਠਾ ਜੀ ਸਾਨੂੰ 10 ਰੁਪਈਏ ਭਾਅ ਦੇ ਦਿਓ, ਉਹ ਦੇ ਦਿਓ। ਜੇ ਤੁਸੀਂ ਰਾਜ ਭਾਗ ਦੀ ਗੱਲ ਕਰਦੇ ਹੋ ਤੇ ਫਿਰ ਇਹ ਜਿਹੜੀ ਕੁਰੀਤੀ ਤੁਹਾਡੇ 'ਚ ਵੜ ਚੁੱਕੀ ਹੈ ਨਾ, ਜਿਹੜੀ ਮਾਨਸਿਕਤਾ ਤੁਹਾਡੀ ਇੱਕ ਮੰਗਤਿਆਂ ਵਾਲੀ ਬਣ ਗਈ ਹੈ ਤੇ ਅੰਦਰੋਂ ਜ਼ਮੀਰ ਮਾਰ ਚੁੱਕੇ ਹੋ ਤੁਸੀਂ, ਉਹ ਤੁਹਾਨੂੰ ਛੱਡਣੀ ਪਊਗੀ।
ਜਿੰਨਾ ਚਿਰ ਉਹ ਨਹੀਂ ਛੱਡਦੇ ਤੇ ਜਿੰਨਾ ਚਿਰ ਤੁਸੀਂ ਤੁਹਾਡੇ ਲੱਗੇ ਅੱਗੇ ਆਗੂ ਤੁਸੀਂ ਉਹਨਾਂ ਨੂੰ ਨਹੀਂ ਪਹਿਚਾਣਦੇ ਵੀ ਇਹ ਕੌਣ ਹੈ, ਓਨਾ ਚਿਰ ਨੌਜਵਾਨੋ ਤੁਹਾਡਾ ਕੱਖ ਨਹੀਂ ਬਣਨਾ ਤੇ ਨਾ ਇਹ ਲੋਕ ਤੁਹਾਨੂੰ ਬਣਨ ਦੇਣ। ਇਹ ਆਮ ਘਰਾਂ ਦੇ ਪੁੱਤਾਂ ਨੂੰ ਮਰਵਾ ਕੇ ਆਪਦੀ ਸਿਆਸਤ, ਆਪਦੀਆਂ ਰੋਟੀਆਂ ਸੇਕਦੇ ਉਹਨਾਂ ਦੇ ਸਿਵਿਆਂ ਦੇ ਉੱਤੇ। ਆਹ ਟ੍ਰੈਂਡ ਜਿਹੜਾ ਅੱਜ ਦਾ ਚੱਲ ਰਿਹਾ, ਤੇ ਉਹ ਮੁੰਡੇ ਨੇ ਜਿਹੜਾ ਬੋਲਿਆ ਉਹ ਕੌੜਾ ਸੱਚ ਬੋਲਿਆ। ਅਗਲੀ ਵੀਡੀਓ ਇੱਕ ਇਹਦੇ ਤੇ ਹੋਰ ਕਰੂੰਗਾ, ਉਦੋਂ ਮੁੜ ਕੇ ਹੋਰ ਵਿਸ਼ੇ ਤੇ ਕਰਾਂਗੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਝਣਾ ਨਾ ਸਮਝਣਾ ਤੁਹਾਡੇ ਹੱਥ ਵੱਸ ਹੈ। ਮੇਰਾ ਅੱਜ ਵੀ ਇਹਨੂੰ ਚੈਲੰਜ ਹੈ, ਇਹਨੇ ਮੇਰੇ ਤੇ ਜਿਹੜਾ ਇਲਜ਼ਾਮ ਲਾਇਆ ਸੀ, ਲਿਆਵੇ ਜੇ ਮੈਂ ਕਿਸੇ ਦਾ ਬੱਚਾ ਮਾਰਿਆ। ਹਾਂ, ਜਿਹੜੇ ਬਚਾਏ ਨੇ ਉਹ ਪਿੱਛੇ ਤੁਸੀਂ ਜਾਣਦੇ ਨੇ ਜਿਨ੍ਹਾਂ ਦਾ ਮੇਰੇ ਨਾਲ ਵਾਹ ਪਿਆ। ਆ ਹੁਣ ਦੀ ਗੱਲ ਮੈਂ ਤੁਹਾਨੂੰ ਦੱਸਤੀ, ਔਰ ਰੁਪਿੰਦਰ ਬੈਠਾ, ਜਾ ਕੇ ਅੱਜ ਵੀ ਉਹ ਤੋਂ ਪੁੱਛ ਲਓ। ਤੇ ਜਿਹੜੇ ਬਹਿਬਲ ਬੇਅਦਬੀ ਕਾਂਡ ਦੇ ਵਿਚਾਰੇ ਪੀੜਤ ਆ, ਉਹਨਾਂ ਨੂੰ ਜਾ ਕੇ ਮੇਰੇ ਬਾਰੇ ਪੁੱਛ ਲਓ ਵੀ ਮੈਂ ਕਿਹਨਾਂ ਨਾਲ ਖੜਾ। ਮੈਂ ਇਹ ਨਹੀਂ ਕਹਿੰਦਾ ਵੀ ਸਟੇਟ ਸਾਡੇ ਨਾਲ ਤੇ ਸਟੇਟ ਤੋਂ ਸਿਕਿਉਰਟੀਆਂ ਲੈ ਕੇ ਤੇ ਮੁੜ ਕੇ ਸਟੇਟ ਦੇ ਦਲਾਲ ਬਣੇ ਫਿਰੋ। ਮੈਂ ਨਾ ਇਹੋ ਜਿਹਾ ਰਾਹ ਚੁਣਨ ਦਾ ਆਦੀ ਹਾਂ ਤੇ ਨਾ ਤੁਹਾਨੂੰ ਇਸ ਰਾਹ ਤੇ ਕਦੇ ਤੋਰਨ ਦੀ ਹਮਾਇਤ ਕਰਾਂ। ਤੇ ਮੈਨੂੰ ਕਈ ਵੀਰ ਕਹਿੰਦੇ ਵੀ ਆਪਦਾ ਖਿਆਲ ਰੱਖੀਂ, ਖਿਆਲ ਰੱਖਿਆ ਕਰ ਯਾਰ, ਤੇਰਾ ਨੁਕਸਾਨ ਨਾ ਕਰ ਦੇਣ। ਮੈਂ ਲੱਖ ਗਲਤੀਆਂ ਕੀਤੀਆਂ ਹੋਣਗੀਆਂ ਹੁਣ ਤੱਕ, ਮੇਰੇ 'ਚ ਹਜ਼ਾਰਾਂ ਐਬ ਸੀ, ਪਰ ਮੈਥੋਂ ਗੁਰੂ ਸਾਹਿਬ ਨੇ ਕੰਮ ਇਹੋ ਜਿਹਾ ਲੈ ਲਿਆ, ਮੈਂ ਮਰ ਕੇ ਵੀ ਨਹੀਂ ਮਰਦਾ। ਮੇਰਾ ਗੁਰੂ ਮੈਨੂੰ ਜਿਉਂਦਾ ਤੁਹਾਡੇ ਵਿੱਚ ਸਦਾ ਹੀ ਰੱਖੂਗਾ, ਕਿਉਂਕਿ ਮੈਂ ਕੰਮ ਇਹੋ ਜਿਹਾ ਕਰ ਚੱਲਿਆ। ਜਿੱਦਣ ਇਹ ਬਾਈਬਲ ਤੇ ਬਰਗਾੜੀ ਦਾ ਇਤਿਹਾਸ ਲਿਖਿਆ ਜਾਊਗਾ ਨਾ, ਉਹ ਮੈਨੂੰ ਸਦਾ ਹੀ ਜਿਉਂਦਾ ਰੱਖੂਗਾ। ਮੇਰੀ ਤੁਹਾਨੂੰ ਫਿਰ ਅਪੀਲ ਆ, ਚੰਗਾ ਕੰਮ ਕਰੋ, ਆਪਣੇ ਮਾਂ-ਬਾਪ ਦੀ ਸੇਵਾ ਕਰੋ, ਕੌਮ ਦੀ ਸੇਵਾ ਕਰੋ, ਪੜ੍ਹੋ, ਪੜ੍ਹ ਲਿਖ ਕੇ ਗੱਲ ਕਰਨ ਜੋਗੇ ਬਣੋ। ਹੱਕ ਲੈਣੇ ਦੋ ਤਰ੍ਹਾਂ ਦੇ ਹੁੰਦੇ ਆ। ਅੱਜ ਰਾਹ ਜਿਹੜਾ ਹੈਗਾ ਉਹ ਵਿਚਾਰ ਦਾ ਹੈ, ਅੱਜ ਰਾਹ ਜਿਹੜਾ ਹੈਗਾ ਕਲਮ ਦਾ। ਅੱਜ ਹਥਿਆਰ ਦੇ ਤੌਰ ਤੇ ਕਲਮ ਤੇ ਜੰਗ ਦੇ ਤੌਰ ਤੇ ਵਿਚਾਰ, ਅੱਜ ਇਹਦਾ ਯੁੱਗ ਆ। ਇਸ ਯੁੱਗ ਦੇ ਵਿੱਚ ਨਿਪੁੰਨ ਬਣੋ। ਸਾਰਿਆਂ ਨੂੰ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।